ਵਾਹ, ਫੁੱਲ ਰੇਸ ਕਰ ਮਾੜੀ ਜੀ। ਤਿੰਨ ਲੀਟਰ ਦੇ ਵਿੱਚ ਸੌ ਘੰਟੇ ਚੱਲੂ, ਜਿੰਨੇ ਮਰਜ਼ੀ ਪੱਠੇ ਗੁਜ਼ਰੀ। ਮਿੱਤਰੋ, ਅੱਜ ਮੇਰੇ ਅਰਸ਼ ਭਰਾ ਨੇ ਲਿਆਂਦਾ ਟੋਕਾ। ਹੁਣ ਤੁਸੀਂ ਆਖੋਗੇ ਵੀ ਮੱਲੀ, ਟੋਕੇ 'ਚ ਕੀ ਖਾਸ ਗੱਲ ਆ, ਤੂੰ ਟੋਕੇ ਦੀ ਵੀਡੀਓ ਬਣਾਉਣ ਲੱਗ ਗਿਆ। ਪਰ ਮਿੱਤਰੋ, ਇਸ ਟੋਕੇ 'ਚ ਇੱਕ ਖਾਸ ਚੀਜ਼ ਵਿਖਾਵਾਂਗੇ। ਉਹ ਕਿਹੜੀ? ਆ ਜਾਓ। ਇਹ ਹੈ ਜੀ ਟੋਕਾ, ਵੀਰ ਨੇ ਲਿਆਂਦਾ ਤੀਹ ਹਜ਼ਾਰ ਦਾ ਟੋਕਾ, ਲੀਡਰ ਟੋਕਾ ਕਹਿੰਦੇ ਇਹਨੂੰ, ਮੁਕਤਸਰੋਂ ਸਾਡੇ ਮਿਲਿਆ। ਇਹਦੇ 'ਚ ਖਾਸ ਇਹ ਆ, ਖਾਸ ਹੈਗੀ ਆਹ ਮੋਟਰ। ਹੁਣ ਤੁਸੀਂ ਆਖੋਗੇ ਬਿਜਲੀ ਤੇ ਚੱਲਦੀ? ਨਹੀਂ, ਬਿਜਲੀ ਤੇ ਨਹੀਂ ਚੱਲਦੀ, ਇਹ ਚੱਲਦੀ ਹੈ ਜੀ ਪੈਟਰੋਲ ਤੇ। ਇਹਦੇ 'ਚ ਪੈਂਦਾ ਪੈਟਰੋਲ, ਤਿੰਨ ਲੀਟਰ ਪੈਟਰੋਲ। ਬਾਪੂ, ਸੌ ਘੰਟਾ ਚੱਲਦਾ। ਤਿੰਨ ਲੀਟਰ ਪੈਟਰੋਲ ਇਹ 'ਚ ਪਾ ਲਓ ਤੇ ਸੌ ਘੰਟਾ ਇਹਨੂੰ ਚਲਾ ਲਓ। ਆਹ ਟੋਕੇ ਤੇ ਪੱਠੇ ਕੁਤਰੋ, ਜਵਾਰ ਕੁਤਰੋ, ਮੱਕੀ ਕੁਤਰੋ, ਜਿਹੜਾ ਕੁਝ ਵੀ ਤੁਹਾਡੇ ਪਸ਼ੂਆਂ ਨੂੰ ਪੈਂਦਾ ਕੁਤਰਨ ਵਾਲਾ, ਉਹ ਤੁਸੀਂ ਇੱਥੇ ਕੁਤਰ ਸਕਦੇ ਜੀ। ਆਹ ਜਿਹੜੀ ਚੀਜ਼ ਹੈ ਨਾ, ਐਡੀ ਯੂਨਿਕ ਆ ਨਾ, ਬਿਲਕੁਲ ਛੋਟੀ ਜੀ ਤੇ ਬਿਲਕੁਲ ਕੰਪੈਕਟ। ਤੇ ਇਹਦੇ ਬਾਰੇ ਆਪਾਂ ਜਾਣਦੇ ਹਾਂ ਵੀਰ ਤੋਂ। ਤਾਂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਥੋੜਾ ਜਿਹਾ ਸੰਗਦਾ, ਕਹਿੰਦਾ ਮੈਂ ਫੋਟੋ 'ਚ ਨਹੀਂ ਆਣਾ। ਤੇ ਮੇਰਾ ਵੀਰ ਦੱਸ ਵੀ ਇਹ ਕਿੰਨੇ ਦਾ ਲਿਆਂਦਾ ਟੋਕਾ, ਪਹਿਲਾਂ ਮੈਨੂੰ ਇਹ ਦੱਸ ਦੇ ਪੂਰਾ।
ਸਾਢੇ ਬਾਈ ਹਜ਼ਾਰ ਦਾ।
ਸਾਢੇ ਬਾਈ ਹਜ਼ਾਰ ਦਾ। ਕਿੱਥੋਂ ਲਿਆ?
ਮੁਕਤਸਰੋਂ।
ਮੁਕਤਸਰੋਂ ਲਿਆ। ਮੈਨੂੰ ਇਹ ਦੱਸ ਵੀ ਆਹ ਤੈਨੂੰ ਕਿਹਨੇ ਸੁਝਾਅ ਦਿੱਤਾ ਸੀ ਵੀ ਆਹ ਇੰਜਣ ਵਾਰਾ ਖਾਊਗਾ?
ਇਹ ਤਾਂ ਇੱਕ ਵੇਖਣ ਗਏ ਆ, ਮੋਟਰ ਵਾਲਾ ਤਾਂ ਨਹੀਂ ਲੈਣਾ ਸੀ, ਲਾਈਟ ਲੂਟ ਦਾ ਹੋ ਜਾਂਦਾ, ਤਾਂ ਕਰਕੇ ਇੰਜਨ ਵਾਲਾ ਛੋਟੇ ਵਾਲਾ ਲਿਆ।
ਅੱਛਾ, ਇਹ ਯਾਨੀ ਕਿ ਇਹਦੇ 'ਚ ਹੁਣ ਤੁਸੀਂ ਪੈਟਰੋਲ ਪਾਇਆ ਆ, ਇਹਨੂੰ ਚਲਾ ਕੇ ਵੇਖਿਆ, ਇਹ ਵਧੀਆ ਕੁਤਰਦਾ ਇਹ?
ਹਾਂ ਹਾਂ। ਹਾਂਜੀ। ਹਾਂ ਹਾਂ, ਵਧੀਆ ਵਧੀਆ।
ਮਿੱਤਰੋ, ਸਾਢੇ ਸੱਤ ਐਚ ਪੀ ਦਾ ਇੰਜਣ ਆ ਇਹ। ਇਹ ਨਾ ਜੀ ਜਾਪਾਨੀ ਇੰਜਣ ਵੱਜਦੇ ਆ ਆਮ, ਇਹ ਜਿਹੜੇ ਕਰਨ ਵਾਲੀਆਂ ਡਰੰਮੀਆਂ, ਉਹਨਾਂ 'ਚ ਵੀ ਇਹ ਇੰਜਣ ਹੁੰਦਾ, ਉਹ ਛੋਟਾ ਹੁੰਦਾ ਥੋੜਾ ਜਿਹਾ, ਇਹ ਆ ਇੰਜਣ ਵੱਡਾ। ਜਿਵੇਂ ਨਾ ਮੋਟਰਸਾਈਕਲ ਇਹਦੇ ਆਹ ਵੇਖੋ ਤੁਸੀਂ, ਆਹ ਦੇਖੋ ਪਲੱਗ ਵੀ ਦਿੱਤਾ ਹੈ, ਜਿਵੇਂ ਮੋਟਰਸਾਈਕਲਾਂ ਦੇ ਪਲੱਗ ਦਿੱਤਾ ਹੁੰਦਾ, ਲਾ ਲਾ ਲਓ। ਇਹ ਜਦੋਂ ਜਦੋਂ ਇਹਨੂੰ ਵੀਰ ਬੰਦ ਕਰਨਾ ਹੋਵੇ, ਉਦੋਂ ਫਿਰ ਆ ਪਲੱਗ ਲਾਉਣੇ ਨੇ ਆ?
ਨਹੀਂ ਨਹੀਂ, ਆ ਮਗਰ ਸੋਚੇ ਦਿੱਤਾ।
ਸੁੱਚ ਦਿੱਤਾ। ਅੱਛਾ, ਮੈਂ ਕਿਤੇ ਪਲੱਗ ਲਾਇਆ ਪਿਆ ਸੀ ਨਾ। ਤਾਂ ਇਸ ਤਰੀਕੇ ਦਾ ਇਹ ਇੰਜਣ ਆ, ਬੜਾ ਯੂਨਿਕ ਜਿਹਾ ਇੰਜਣ ਆ, ਸਾਢੇ ਸੱਤ ਐਚ ਪੀ ਦਾ ਇੰਜਣ ਆ। ਇਹਦਾ ਕੀ ਪ੍ਰਾਈਸ ਆ ਇੰਜਣ ਦਾ?
ਇਹ ਸਾਢੇ ਅੱਠ ਹਜ਼ਾਰ ਦਾ ਨੇ।
ਸਾਢੇ ਅੱਠ ਹਜ਼ਾਰ ਦਾ ਮਿੱਤਰੋ ਇਹ ਇੰਜਣ ਬਣਿਆ। ਹੁਣੇ ਤੁਹਾਨੂੰ ਅਸੀਂ ਚਲਾ ਕੇ ਵਿਖਾਉਣੇ ਆ। ਲੈ ਮੇਰਾ ਵੀਰ, ਚਲਾ ਕੇ ਵਿਖਾ।
ਐ ਔਨ ਕਰਦੀ।
ਖੜੇ, ਦੁਬਾਰਾ ਦੱਸ ਦੇ ਮੈਡਮ।
ਆ ਥੱਲੇ ਆ, ਇਹਨੂੰ ਤਾਂ ਕਰਦੀ, ਚੋਕ ਲਾ ਕੇ ਭਲਾ ਉਹ ਤੋਂ ਗੇੜਾ ਪਾ ਦੇ, ਭਲਾ ਰੱਸੀ ਖਿੱਚਦੀ ਡਰਮ।
ਹਾਂ, ਇਹ ਤਾਂ ਕਰਕੇ ਇਹਨੂੰ ਚੋਕ ਲਾ ਕੇ ਪਹਿਲਾਂ ਰੱਸੀ ਖਿੱਚ ਕੇ ਚਲਾਈ ਮਾੜਾ ਜਿਹਾ, ਰੱਸੀ ਖਿੱਚ ਕੇ ਚਲਾ, ਚਲਾ ਚਲਾ। ਇਹ ਰੇਸ ਕਰ ਖਾਂ, ਰੇਸ ਕਰ ਮਾੜੀ ਜੀ।
ਠੰਡਾ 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 ਠੰਡਾ।
ਉਹ ਬੰਦ ਹੋ ਗਿਆ, ਠੰਡਾ, ਇਹਨੂੰ ਗਰਮ ਕਰਨਾ ਪੈਂਦਾ ਨਾ। ਵਾਹ, ਖੜੇ ਖੜੇ, ਠੀਕ ਆ। ਅੱਛਾ, ਉੱਥੋਂ ਫੜ ਕੇ ਹੀ ਚਲਾ ਦੇ ਹੈਂ। ਫੁੱਲ ਰੇਸ ਕਰ ਮਾੜੀ ਜੀ।
ਠੀਕ ਆ ਯਾਰ, ਹੁਣ ਬੰਦ ਕਰੀ। ਵਾਹ ਯਾਰ, ਕਮਾਲ ਆ ਯਾਰ ਇਹਦਾ।
ਕੇ ਨਾ
ਇੱਕ ਨਾ ਥੋੜਾ ਜਿਹਾ ਅਰਸ਼ ਜੇ ਵਿਚਾਲੇ ਹੁੰਦਾ ਨਾ, ਇੱਥੋਂ ਆ ਚੱਕ ਕੇ ਜੇ ਆਪਾਂ ਇੱਥੇ ਜੇ ਹੁੰਦਾ ਨੇੜੇ, ਫੇਰ ਇਹਨੇ ਵਿਚਾਲੇ ਸੱਟਣੀ।
ਹੂੰ ਹੂੰ
ਇੱਕ ਸੁੱਖ ਮਿੱਤਰੋ ਇਹਦਾ ਇਹ ਆ ਵੀ ਰੇੜ ਕੇ ਜਿੱਧਰ ਮਰਜ਼ੀ ਲੈ ਜਾਓ, ਹਨਾ?
ਹੌਲਾ ਹੈਗਾ।
ਇੱਧਰ ਨੂੰ ਖਿੱਚ ਲਓ ਭਲਾਂ ਦੀ, ਫਿਰ ਐ ਨੂੰ ਖਿੱਚ ਲਓ, ਠੀਕ ਆ ਕਿ ਨਹੀਂ?
ਹੂੰ
ਇਹਨੂੰ ਗੱਡਣ ਦੀ ਲੋੜ ਨਹੀਂ, ਹਨਾ? ਜੇ ਤਾਂ ਜਿਵੇਂ ਠੰਡ 'ਚ ਬਾਹਰ ਕੱਢ ਲਓ, ਗਰਮੀਆਂ 'ਚ ਅੰਦਰ ਕਰ ਲਓ, ਜਿਵੇਂ ਉਹ ਤੁਹਾਡੀ ਜਗ੍ਹਾ ਬਣੀ ਵਧੀਆ। ਤਾਂ ਮਿੱਤਰੋ ਸਾਢੇ ਬਾਈ ਹਜ਼ਾਰ ਦਾ ਸੌਦਾ ਮੈਨੂੰ ਤਾਂ ਵਧੀਆ ਲੱਗਿਆ, ਠੀਕ ਆ ਕਿ ਨਹੀਂ? ਟੋਕੇ ਦਾ ਤਾਂ ਚਲੋ ਛੱਡੋ, ਪਰ ਆਹ ਚੀਜ਼ ਯੂਨੀਕ ਚੀਜ਼ ਹੈ, ਇੱਕ ਮੋਟਰ ਆ, ਕਿਆ ਬਾਤ। ਬਾਕੀ ਫਿਰ ਤੋਂ ਦਿਖਾ ਦਿਖਾ ਦਿੰਨੇ ਅਸੀਂ। ਇਹ ਆ ਰਹੀ ਚੋਕ, ਚੋਕ ਨੂੰ ਐ ਕਰਨਾ ਪੈਂਦਾ ਹਨਾ, ਸੁੱਚ ਛੱਡਣੀ ਪੈਂਦੀ ਇੱਥੋਂ।
ਸੋਚ ਛੱਡਣੀ ਪੈਂਦੀ।
ਤੇ ਫਿਰ ਆਹ ਰੇਸ ਵਧਾਉਣ ਵਾਸਤੇ ਆ, ਇਹ ਤੇਲ ਵਾਲਾ, ਹਾਂ ਰੇਸ ਉੱਤੇ ਰੇਸ, ਆਹ ਆਹ ਰੇਸ ਹੋ ਗਈ ਹਨਾ, ਠੀਕ ਆ।
ਨਹੀਂ, ਇਹ ਤੇਲ ਆ, ਤੇਲ ਇਹਦੀ ਲੋੜ ਹੀ ਨਹੀਂ। ਰੇਸ ਉੱਤੇ।
ਤਿੰਨ ਲੀਟਰ ਦੇ ਵਿੱਚ ਸੌ ਘੰਟੇ ਚੱਲੂ, ਜਿੰਨੇ ਮਰਜ਼ੀ ਪੱਠੇ ਗੁਜ਼ਰੀ ਜਾਓ। ਮੈਂ ਕਰਕੇ ਵੇਣਾ ਸਟਾਰਟ, ਮੈਂ ਕਰਕੇ ਵੇਣਾ, ਇੱਕ ਮਿੰਟ। ਇਹ ਆ ਚੋਕ ਇੱਥੇ ਲਾ ਕੇ ਇੱਥੇ ਕਰਕੇ ਆ ਰੇਸ, ਆ ਰੇਸ ਇਹ ਇੱਥੇ ਰਹਿਣ ਦਾ, ਪਿੱਛੇ ਇੱਥੇ ਹਨਾ,
ਹੂੰ ਹਾਂ ਹਾਂ ਸੋਚ ਮਗਰਲੀ ਰੇਸ ਰੇਸ ਕਰਨ ਦੀ ਲੋੜ ਹੀ ਨਹੀਂ ਹੈਗੀ। ਨਹੀਂ, ਪਿੱਛੇ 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 ਸੋਚ ਛੱਡ ਦੇ ਮਗਰੋਂ, ਸੋਚ ਸੋਚ।
ਆ ਸੋਚ। ਸਾਡੇ ਕੰਪਨੀ ਵਿਖਾ ਦਈਏ ਯਾਰ, ਭਾਰਤ ਸ਼ਕਤੀ ਸਾਢੇ ਸੱਤ ਐਚ ਪੀ ਗੈਸੋਲਾਈਨ, ਗੈਸੋਲਾਈਨ ਆਵੇ, ਗੈਸੋਲਾਈਨ ਇੰਜਨ। ਇਹ ਚ ਮਗਲੈਲ ਪੈਂਦਾ ਨਾ ਵੀਰ?
ਪੈਂਦਾ
ਮਗਲੈਲ ਪੈਂਦਾ। ਕਿੰਨਾ ਕੁ ਪੈਂਦਾ ਤਿੰਨ ਲੀਟਰ ਚ? ਇੱਕ ਪੁੜੀ ਪੰਜਾਹ ਗ੍ਰਾਮ।
ਪੰਜਾਹ ਗ੍ਰਾਮ ਆ ਦੇ।